ਬਹੁਤ ਬਹੁਤ ਮੁਬਾਰਕਾਂ ਜੀ। ਮੈਂ ਅੱਜ ਗੁੜਗਾਉਂ ਸ਼ਹਿਰ ਦੇ ਵਿੱਚ ਪੰਜ ਕਰੋੜ ਰੁਪਏ ਦਾ ਇੱਕ ਫਲੈਟ ਲੈ ਲਿਆ। ਮੈਂ ਬਹੁਤ ਖੁਸ਼ ਹਾਂ ਅੱਜ ਆਪਦੇ ਰਹਿਣ ਦੇ ਲਈ ਪੰਜ ਕਰੋੜ ਰੁਪਏ ਦਾ ਫਲੈਟ ਲਿਆ ਮੈਂ। ਇਹ ਮੇਰੀ ਦੋ ਢਾਈ ਸਾਲਾਂ ਦੀ ਮਿਹਨਤ ਹੈ, ਬਹੁਤ ਖੁਸ਼ ਹਾਂ ਮੈਂ ਅੱਜ। ਪਰ ਇੱਕ ਪ੍ਰੋਬਲਮ ਆ, ਇਸ ਫਲੈਟ ਦੇ ਨਾਲ ਜਿਹੜੀ ਜ਼ਮੀਨ ਆ ਨਾ, ਉਸ ਜ਼ਮੀਨ ਦੇ ਵਿੱਚ ਸ਼ਹਿਰ ਦਾ ਪ੍ਰਸ਼ਾਸਨ ਕਹਿੰਦਾ ਵੀ ਇੱਕ ਸ਼ਮਸ਼ਾਨ ਘਾਟ ਤੇ ਕਬਰਿਸਤਾਨ ਬਣੂਗਾ। ਹੁਣ ਕਬਰਿਸਤਾਨ ਤੇ ਸ਼ਮਸ਼ਾਨ ਘਾਟ ਬਣ ਰਿਹਾ, ਆਬਵੀਅਸ ਜਿਹੀ ਗੱਲ ਹੈ, ਇਹਨਾਂ ਫਲੈਟਾਂ ਦੀ ਕੀਮਤ ਹੁਣ ਥੱਲੇ ਡਿੱਗ ਪੈਣੀ ਆ। ਪੰਜ ਕਰੋੜ ਵਾਲਾ ਪੰਜ ਦਾ ਨਹੀਂ ਰਿਹਾ, ਹੁਣ ਥੱਲੇ ਡਿੱਗ ਪਿਆ। ਸੋਚੋ ਜੇ ਇਸੇ ਫਲੈਟ ਦੇ ਨਾਲ ਦਾ ਜਿਹੜਾ ਫਲੈਟ ਆ, ਉਹ ਵਿਰਾਟ ਕੋਹਲੀ ਜਾਂ ਅਮਿਤਾਭ ਬੱਚਨ ਜਾਂ ਸ਼ਾਹਰੁਖ ਖਾਨ ਕੋਈ ਹੋਰ ਲੈ ਲੈਂਦਾ, ਜਾਂ ਨਾਲ ਦੀ ਜ਼ਮੀਨ ਦੇ ਵਿੱਚ ਏਅਰਪੋਰਟ ਬਣ ਜਾਂਦਾ, ਫਿਰ ਇਹਦੀ ਕੀਮਤ ਵੱਧ ਜਾਣੀ ਸੀ ਨਾ, ਪੰਜ ਕਰੋੜ ਤੋਂ ਵੀ ਉੱਪਰ ਚਲੀ ਜਾਣੀ ਸੀ। ਪਰ ਹੁਣ ਸ਼ਮਸ਼ਾਨ ਘਾਟ ਨਾਲ ਖੁੱਲ ਰਿਹਾ, ਕਬਰਿਸਤਾਨ ਖੁੱਲ ਰਿਹਾ, ਹੁਣ ਇਹਦੀ ਕੀਮਤ ਘਟ ਚੁੱਕੀ ਹੈ। ਸਬਕ ਆ ਦੋਸਤੋ ਵੀਡੀਓ ਦੇ ਵਿੱਚ, ਤੁਹਾਡੀ ਸੰਗਤ ਤੈਅ ਕਰਦੀ ਹੈ, ਤੁਹਾਡੇ ਨਾਲ ਦੇ ਲੋਕ ਤੈਅ ਕਰਦੇ ਹੈ, ਤੁਹਾਡੇ ਰਹਿਣ ਵਾਲੇ ਨਾਲ ਸਾਥੀ ਤੈਅ ਕਰਦੇ ਆ ਤੁਸੀਂ ਕਿੰਨੀ ਜ਼ਿੰਦਗੀ 'ਚ ਅੱਗੇ ਜਾਓਗੇ। ਤੁਸੀਂ ਜਿੰਨੇ ਮਰਜ਼ੀ ਮਿਹਨਤੀ ਹੋ, ਤੁਸੀਂ ਜਿੰਨੇ ਮਰਜ਼ੀ ਚੰਗੇ ਹੋ, ਜਿੰਨੇ ਮਰਜ਼ੀ ਪੋਜ਼ਿਟਿਵ ਵਿਅਕਤੀ ਹੋ, ਜੇ ਨੈਗੇਟਿਵ ਲੋਕਾਂ ਦੇ ਨਾਲ ਰਹਿੰਦੇ ਹੋ, ਜੇ ਮਾੜੇ ਲੋਕਾਂ ਦੇ ਨਾਲ ਰਹਿੰਦੇ ਹੋ, ਤੁਸੀਂ ਜਿੰਨੀ ਮਰਜ਼ੀ ਮਿਹਨਤ ਕਰ ਲਓ, ਤੁਸੀਂ ਜ਼ਿੰਦਗੀ ਤਰੱਕੀ ਨਹੀਂ ਕਰ ਸਕਦੇ। ਜ਼ਿੰਦਗੀ ਦੇ ਵਿੱਚ ਚੰਗੇ ਲੋਕਾਂ ਦਾ ਸੰਗ ਰੱਖੋ, ਚੰਗੇ ਲੋਕਾਂ ਦਾ ਸਾਥ ਰੱਖੋ, ਸੰਗਤ ਵਧੀਆ ਰੱਖੋ। ਮਾੜੀ ਸੰਗਤ ਤੁਹਾਡੀ ਸਾਰੀ ਮਿਹਨਤ ਮਿੱਟੀ 'ਚ ਮਿਲਾ ਸਕਦੀ ਹੈ। ਚੰਗੀ ਸੰਗਤ ਰੱਖੋ, ਚੰਗੇ ਲੋਕਾਂ 'ਚ ਬੈਠੋਗੇ, ਜਿਹੜੇ ਲੋਕ ਗੱਲਾਂ ਕਰਦੇ ਆ ਵੀ ਆਪਾਂ ਇੱਕ ਕਰੋੜ ਦਾ ਫਲੈਟ ਲੈਣਾ, ਇੱਕ ਵੀਹ ਲੱਖ ਦੀ, ਪੰਜਾਹ ਲੱਖ ਦੀ ਗੱਡੀ ਲੈਣੀ ਆ, ਤੁਸੀਂ ਉਸ ਤੋਂ ਵੱਡੀ ਗੱਡੀ ਤੇ ਉਸ ਤੋਂ ਵੱਡੇ ਫਲੈਟ ਦੇ ਸੁਪਨੇ ਵੇਖਣੇ ਸ਼ੁਰੂ ਕਰੋਗੇ। ਮਾੜੇ ਲੋਕਾਂ ਦੀ ਸੰਗਤ ਛੱਡੋ, ਚੰਗੀ ਸੰਗਤ ਤੁਹਾਨੂੰ ਜ਼ਿੰਦਗੀ ਤਰੱਕੀ ਦੇਵੇਗੀ।